ਹੋਗੇ ਤੇ ਆਪਾਂ ਵੇਖਦੇ ਹਾਂ ਜੱਪ ਨੂੰ ਕੀ ਕਿਆ ਕਰ ਰਹਾ ਹੈ। ਤੇ ਬਾਹਰ ਮੀਂਹ ਪਈ ਜਾਂਦਾ, ਜੱਪ ਨੂੰ ਪੂਰਾ ਪ੍ਰਸੰਨ ਹੋਇਆ ਵਾ ਕਿਉਂਕਿ ਮੀਂਹ ਪੈਂਦਾ, ਹੁਣ ਬਾਹਰ ਜਾਊਗੀ। ਤੇ ਰਮਨ ਵਾਈਪਰ ਲਾ ਕੇ ਬਾਹਰ ਸਾਫ਼ ਕਰੀ ਜਾਂਦੀ ਆ। ਆਹ ਦੇਖੋ, ਮੀਂਹ ਪੂਰਾ ਅੱਜ ਮਹਾਰਾਜ ਨੇ ਮਿਹਰ ਕੀਤੀ ਆ ਸਾਡੇ ਪਿੰਡ ਤੇ ਵੀ। ਤੇ ਮੀਂਹ ਯਾਨੀ ਕਿ ਫੁੱਲ ਪਈ ਜਾਂਦਾ ਗਾ, ਘੱਟੋ ਘੱਟ ਵੀਹ ਮਿੰਟ ਹੋ ਗਏ, ਹੋ ਸਕਦਾ ਤਾਂ ਅੱਧਾ ਘੰਟਾ ਹੋ ਹੀ ਗਿਆ ਹੋਵੇ। ਤੇ ਮੀਂਹ ਪੂਰਾ ਪਈ ਜਾਂਦਾ ਗਾ।
ਉੱਤੇ ਨਹੀਂ ਜਾਂਦੀ ਬਾਹਰ।
ਨੀਵਾਂ ਕਰ ਨੀਵਾਂ ਕਰਕੇ ਲਾ ਦੇ ਥੋੜਾ ਜਿਹਾ, ਫਸਾਇਆ ਵਾ ਪੂਰਾ, ਫਸਾ ਕੇ ਲਾਈ, ਕੱਢ ਰਬੜ ਆ ਇਹਦਾ ਮੋਟੋ, ਕੱਢ ਕੇ ਲੈ ਜਾਣੀ ਇਹਨੇ। ਆਰਲੇ 'ਚ ਫਸਾ ਦੇ ਓਏ, ਆਰਲੇ 'ਚ, ਥੱਲੇ ਵਾਲੀ ਆਰਲੇ 'ਚ। ਹਾਂ, ਥੱਲੇ।
ਜਾਂਦਾ ਨਹੀਂ ਲੈ।
ਇਹ ਪਤਾ ਕੀ ਗੱਲ ਹੈ ਜੀ, ਇਹ ਨਾ ਨਿਕਲ ਜਾਂਦੀ ਆ ਬਾਹਰ ਲੈ ਕੇ ਵੀਲ ਚੇਅਰ। ਮੇਰੇ ਵਾਲੀ ਵੀਲ ਚੇਅਰ ਲਾ ਦੇ। ਆਹ ਫਿਰਦੀ ਹੁਣ ਖਲਾਰੇ ਪਾਉਂਦੀ, ਕਦੇ ਪਲੱਗ ਪਲੱਗ ਖਿੱਚ ਲਿਆ, ਕਦੇ ਕੋਕ ਖਿੱਚ ਲਿਆ, ਕਦੇ ਕੋਕ ਖਿੱਚ ਲਿਆ, ਟਿਕਦੀ ਨਹੀਂ। ਹਾਂ ਤਾਂ ਖਿੱਚ ਕੇ ਤੂੰ ਟਿਕਦੀ ਨਹੀਂ। ਇਹਨੇ ਲੈ ਕੇ ਵਾਈਪਰ ਜਾਂ ਭਜਾ ਕੇ ਜਦੋਂ ਮਾਰਿਆ ਵਿੱਚ ਵਾਈਪਰ ਜਾਂ ਨਾਲ ਹੀ ਲੈ ਜਾਣਾ। ਇਧਰੋਂ ਧੱਕਾ ਲਾ ਕੇ ਵੇਖ ਵਾਈਪਰ ਨੂੰ। ਹਾਂ, ਮੂਹਰੇ ਮੈਟ ਪਿਆ ਰਹਿੰਦੇ, ਮੈਟ ਦੇ ਵਿੱਚ ਅੜ ਜਾਂਦੀ ਵੀਲ ਚੇਅਰ ਆ, ਸੌਰੀ ਬਾਕਰੇ ਦਾ, ਫਿਰ ਤੁਰਦਾ ਨਹੀਂ ਗਾ।
ਬਸ ਉਹ ਗਿੱਲਾ ਹੈ ਨਾ, ਵਿੱਚੋਂ ਦੀ ਹਜੇ ਹਿੱਲੇਗਾ ਵੀ ਨਹੀਂ।
ਹਾਂ, ਬਾਹਰਲੀ ਰੰਗਲੀ ਦੁਨੀਆ ਮਾਹੌਲ ਵੇਖ ਲੂਗੀ।
ਉਹਦੇ ਨਹੀਂ ਜਾਂਦੀ।
ਓਏ ਹੁਣ ਇਹਨੂੰ ਆਏ ਆ ਵੀ ਕਦੋਂ ਮੈਂ ਬਾਹਰ ਨਿਕਲਾਂ, ਮੀਂਹ ਪਈ ਜਾਂਦਾ ਬਾਹਰ।
ਮੋਟੇ ਜੇ ਤੇ ਚੱਕਦੀ ਪਈ ਆ। ਜੇ ਤੇ ਚੱਕਦਾ ਹੈ
ਉਹ ਲਾਈ ਜਾਂਦੀ ਆ, ਉਰੇ ਨੂੰ ਖਿੱਚ ਲਿਆ ਇਹਨੇ, ਲਾ ਦੇਣਾ।
ਹੈ ਚੱਕਦੀ ਵੀ ਚੱਕਦਾ।
ਤੇਜ਼ ਪਤਾ ਕਿੰਨੀ ਇਹ ਚੱਕਦਾ ਨਾ, ਦਿਮਾਗ ਬਹੁਤ ਹੈ ਇਹਦਾ, ਇਹਨੂੰ ਪਤਾ ਇੱਧਰ ਦੀ ਨਿਕਲ ਜੂਗਾ। ਮਾਂ ਧੀਆਂ, ਹੁਣ ਮੈਂ ਤੇ ਜੱਪ ਨੂੰ ਨਹਾਉਣਾ। ਤੇ ਅੱਜ ਮੀਂਹ ਪੈ ਕੇ ਹਟਿਆ, ਤੁਹਾਨੂੰ ਦੱਸਿਆ ਹੀ ਆ ਪਹਿਲਾਂ। ਤੇ ਲਾਈਟ ਨਾ ਹੋਣ ਕਾਰਨ ਰਾਤ ਨਾ ਉਹ ਪਤਾ ਨਹੀਂ ਕੀ ਡੀਫਰੋਸਟ ਫਰੂਸਟ ਕਰਤੀ ਰਮਨ ਨੇ ਫਰਿੱਜ, ਤੇ ਉਹਦੇ ਕਾਰਨ ਦੁੱਧ ਗਿਆ ਖਰਾਬ ਹੋ। ਤੇ ਮੈਂ ਕਿਹਾ ਵੀ ਚਲਾ ਨਿੰਬੂ ਨਿਚੋੜਿਆ ਵਿੱਚ, ਤੇ ਮੈਂ ਕਿਹਾ ਇਹਦਾ ਪਨੀਰ ਬਣਾ ਲੈਂਦੇ ਹਾਂ ਆਪਾਂ, ਖਰਾਬ ਕਾਹਨੂੰ ਕਰਨਾ ਹਨਾ। ਤੇ ਹੁਣ ਪਨੀਰ ਬਣਾਉਣ ਲੱਗਿਆ, ਤੇ ਉਸ ਤੋਂ ਬਾਅਦ ਨਹਾਉਂਦੇ ਆ, ਤੇ ਉਸ ਤੋਂ ਬਾਅਦ ਵੇਖਦੇ ਆ ਕੀ ਕਰਨਾ। ਮੋਟੋ ਵੀ ਚੱਲੀ ਹਨਾ,
ਪੈਦਲ ਪੈਦਲ ਯਾਰ।
ਪਤਲੀ ਹੋ ਜਾਏਗੀ ਪੂਰਾ।
ਫਿਰ ਉਹ ਛੱਡਿਆ।
ਜੱਪੂ ਓਏ।
ਤੁਸੀਂ ਰੋਲ ਹੀ ਕਰ ਲਓ।
ਨਾਲੇ ਮੈਂ ਕਿਹਾ ਦੁੱਧ ਲਿਆਵਾਂਗੇ ਤੇ ਨਾਲੇ ਲਿਆਵਾਂਗੇ,
ਓਏ, ਉਹ ਜਾਂਦਾ ਵਾਕਰ ਕਿ ਨਹੀਂ?
ਕੀ ਕਹਿੰਦੇ ਹੁੰਦੇ ਆ, ਉਹ ਖੜੀ ਆ ਮੋਟੋ, ਨਾਲੇ ਦੁੱਧ ਲਿਆਵਾਂਗੇ। ਮੋਟੋ ਆ ਜਾ। ਤੇ ਨਾਲੇ ਖੀਰੇ ਖੂਰੇ ਲਿਆਉਣ ਵਾਲੇ ਉਹ ਵੀ ਲਿਆਵਾਂਗੇ,
ਸਾਡੇ ਨਾ ਮੇਲੇ ਦੀ ਤਿਆਰੀ ਮੇਲੇ ਦੀ ਤਿਆਰੀ ਹੋਈ ਜਾ ਰਹੀ ਹੈ, ਝੂਲੇ ਵਗੈਰਾ ਲੱਗ ਰਹੇ, ਆਪਾਂ ਕੱਲ ਵੇਖਣ ਜਾਵਾਂਗੇ ਉੱਥੇ।
ਦਿਖਾਵਾਂਗੇ ਤੁਹਾਨੂੰ ਵੀ।
ਹੂੰ।
ਉਹ ਖੜੀ ਆ, ਉਹ ਖੜੀ ਓਏ। ਹੈਂ, ਦਨੂਰ ਨੂੰ ਚੱਕਣਾ? ਹਾਂ, ਉਹ ਕਾਲੀ ਪੱਗ ਵਾਲਾ ਬੈਠਾ।
ਨਹੀਂ, ਮੈਂ ਕਿਹਾ ਆਈਸਕ੍ਰੀਮ। ਹੁਣ ਮੈਂ ਪੁੱਛ ਗਿਆ ਕਿੱਦਣ ਕਰਾਣੀ ਹੈ ਇਹਦੀ।
ਕੀ
ਮੈਂ ਤਾਂ ਸੋਚ ਰਹੀ ਹਾਂ ਜਿੱਦਣ ਇਹਨੂੰ ਫੋਟੋ ਡਰੈਸ ਪਵਾਈ ਬਲੈਕ, ਉਦਣ ਹੀ ਕਰਾ ਲਈਏ, ਹੈਨਾ?
ਕੱਲ ਨੂੰ ਕਰਾ ਲਾ। ਹਾਂ ਹਾਂ ਹਾਂ, ਉਦੋਂ ਕਰਾ ਲਾਂਗਾ।
ਅੱਜ ਵੈਸੇ ਬਾਰਾਂ ਤਰੀਕ ਸੀ ਉਹਦੇ ਕੋਲ, ਹਨਾ?
ਹਾਂ
ਉਹ ਉਦਣ ਡਰੈਸ ਪਵਾਵਾਂਗੇ ਨਾ ਸਾਰੀਆਂ ਚੀਜ਼ਾਂ ਇੱਕ ਹੈ
ਹੂੰ ਨਹੀਂ, ਮੂੰਹ ਮਿੱਠਾ ਤਾਂ ਚਾਹੀਦਾ ਆਪਣਾ, ਹਨਾ? ਮੂੰਹ ਮਿੱਠਾ ਤਾਂ ਕਰਾਉਣਾ ਚਾਹੀਦਾ। ਆਈਸਕ੍ਰੀਮ
ਇੱਕ ਲਾਂਗੇ, ਸਾਰੇ ਖਾਵਾਂਗੇ।
ਕੀ ਗਲਾਸ ਜਾ ਹੈਂ?
ਗਲਾਸ ਗਲੂਸ ਨਹੀਂ।
ਅਸੀਂ ਖੜੇ ਆ ਬਾਜ਼ਾਰ 'ਚ। ਜਪਨੂਰ ਨੇ ਆਈਸਕ੍ਰੀਮ ਖਾਣੀ, ਜਪਨੂਰ ਮੀਂਹ ਪੈ ਗਿਆ ਰਿਹਾ।
ਮੌਸਮ ਵਧੀਆ ਹੋ ਗਿਆ।
ਮੰਮਾ ਨੇ ਮੋਮਸ ਖਾਧੇ ਆ, ਆਪਾਂ ਆਈਸਕ੍ਰੀਮ ਖਾਵਾਂਗੇ। ਲੈ ਚੱਕ ਲਾ ਯਾਰ, ਚੱਕ ਲਾ।
ਮੈਂ ਪਕੜਾ ਆ ਆ ਆ ਪੈਸੇ ਦੇ ਦੇ ਆ।
ਹੋਰ ਜਾ ਜਾਵੜਾ, ਭੱਜ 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 ਭੱਜ।
ਐਨੇ ਹੋਰ ਕੁਛ ਨਹੀਂ ਕਰਨਾ।
ਆ ਬੈਠਾ ਜਪਨੂਰ ਤੇ ਉਹ ਰਾਹ 'ਚ ਆਈਸਕ੍ਰੀਮਾਂ ਖਾਂਦੀ ਫਿਰਦੀ ਉਹ। ਜਪਨੂਰ ਆ, ਜਪਨੂਰ ਆ ਗਿਆ। ਕਿੱਥੋਂ ਆਇਆ ਏ? ਕਿੱਥੋਂ ਆਇਆ? ਬਸ ਬਸ। ਜਪਨੂਰ ਔਰ ਚੁਗਲ ਚੁਗਲਖੋਰਾਂ ਵਾਂਗੂ ਝਾਕਦਾ ਨਾ, ਪੱਖਾ ਘੱਟ ਕਰ ਦੇ।
ਪੱਖਾ ਤੇ
ਤੇ ਉਹ ਦੇਖੋ,
ਇੱਧਰ ਦੀ ਸਫਾਈ ਕੀਤੀ ਸੀ ਨਾ ਸਾਰੀ, ਝਾੜ ਪੂੰਝ ਕੇ।
ਅੱਜ ਇੱਧਰ ਸਫਾਈ ਕੀਤੀ ਹੈ। ਜਪ ਨੂੰ ਰੋਈ ਜਾਂਦਾ, ਜਪ ਨੂੰ ਖਿੱਚੋ।
ਆਏ ਹਾਏ, ਮੈਂ ਕਿਵੇਂ ਧਰਾਂ ਹੁਣ?
ਕੁਰਸੀ ਮੈਂ ਪਾਸੇ ਰੱਖ ਦੇ।
ਇੱਥੇ ਧਰਦਾ।
ਨਹੀਂ ਨਹੀਂ, ਕੁਰਸੀ ਇੱਧਰ ਕੱਢ ਲਾ ਖਮਟੋ, ਇੱਧਰ ਰੱਖ ਦੇ ਕੁਰਸੀ ਪਹਿਲਾਂ ਬੈੱਡ ਤੇ।
ਮੈਂ ਕਹਿੰਦੀ ਉੱਥੇ ਹੀ ਪਿਆ ਰਹਿਣ ਦੋ, ਇੱਥੇ ਸਾਫ਼ ਕਰਨ ਵਾਲਾ ਜੇ।
ਇੱਥੇ ਬੱਚਾ ਛੱਡ ਦੂਗਾ।
ਨਹੀਂ ਛੱਡਦੀ, ਸਵੇਰੇ ਧਰ ਦੂੰਗੀ, ਹਜੇ ਸਾਫ਼ ਕਰਨ ਵਾਲਾ।
ਚੱਲ ਤਾਂ ਠੀਕ ਆ, okay okay, thank you very very much. ਅੱਜ ਪੂਰਾ ਦਿਨ ਸਾਡੇ, ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਲਾਈਟ, ਕਿਉਂਕਿ ਹਨੇਰੀ ਦਾ ਕਿਤੇ ਫਿਰਦੀ ਹੁੰਦੀ ਹੈ, ਲਾਈਟ ਪਹਿਲਾਂ ਕੱਟ ਲੈਂਦੇ ਆ। ਜਪਨੂਰ ਆ ਗਿਆ ਤੇ ਸਾਰਾ ਦਿਨ ਲਾਈਟ ਆਈ ਨਹੀਂ,
ਅੱਜ ਸਾਰਾ ਦਿਨ ਲਾਈਟ ਨਹੀਂ ਆਈ, ਸ਼ਾਮ ਆਈ। ਏਸੀ ਦੀ ਬਚਤ ਹੋ ਗਈ, ਬਿੱਲ ਬਚ ਗਿਆ।
ਤੇ ਪਾਣੀ ਵੀ ਠੰਡਾ ਸੀ, ਤੇ ਪਾਣੀ ਵੀ ਠੰਡਾ ਸੀਗਾ। ਫਿਰ ਮੈਂ ਤੇ ਜਪ ਨੂੰ, ਮੈਂ ਠੰਡੇ ਪਾਣੀ ਨਾਲ ਨਹਾਉਂਦਾ ਨਹੀਂ ਬਾਹਲੇ ਨਾ, ਕਿਉਂਕਿ ਮੀਂਹ ਪੈਣ ਕਾਰਨ ਠੰਡਾ ਬਾਹਲਾ ਸੀ ਪਾਣੀ।
ਮੈਂ ਇਹਨੂੰ ਫੜਿਆ ਜਰਾ,
ਫਿਰ ਗਰਮ ਕਰਕੇ ਨਾਲੇ ਤਾਂ ਜਪ ਨੂਰ ਨੂੰ ਨਵਾਇਆ ਮੈਂ, ਨਾਲੇ ਖੁਦ ਨਹਾਤਾ।
ਅੱਗੇ ਪਿੱਛੇ ਗਰਮ ਕੱਢਣਾ ਹੁੰਦਾ ਵਾ ਤੇ ਠੰਡਾ ਕੱਢੋ।
ਜਪਨੂਰ ਇੱਥੇ ਆਓ ਪੁੱਤ, ਇੱਥੇ ਆਓ, ਇੱਥੇ ਆਓ।
ਇੱਥੇ ਆਓ, ਆ ਜਾਓ ਆ ਜਾਓ ਆ ਜਾਓ ਮੇਰਾ ਸੋਹਣਾ ਸ਼ੇਰ।
ਇਹਨੂੰ ਤਾਂ ਵਾਕਰ ਹਾਏ ਪਲਟ ਗਈ,
ਓਹੋ, ਉੱਠੂਗੀ ਆਪੇ। ਆ ਜਾਓ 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 ਆ ਜਾਓ।
ਪਲਟੀ ਮਾਰ ਦੇਣੀ ਇਹਨੇ, ਨੀਚੇ ਗਿਰ ਜਾਣਾ।
ਨਹੀਂ ਕਰਦੀ, ਮੇਰੇ ਕੋਲ ਆਉਂਦੀ ਆ ਉਹ।
ਪਲਟੀ ਬਾਜੀ ਸ਼ੁਰੂ ਹੋ ਗਈਆਂ ਜਪਨੂਰ ਦੀਆਂ ਹੁਣ। ਤੇ ਪਲ ਜਪਨੂਰ ਆਪੇ ਆਪੇ ਬੈਠੇ ਤੈਨੂੰ ਪਿੱਛੇ ਉਤਰੀ ਜਰਾ, ਇੱਧਰ ਆ ਜਾ। ਅੱਛਾ ਮੰਮਾ ਕੋਲ ਆ ਜਾ, ਆਪੇ ਉਤਰੇਗੀ ਦੇਖਣਾ ਬੈੱਡ ਤੋਂ।
ਹਾਂ, ਬੈੱਡ ਤੋਂ ਉਤਰਨ ਲੱਗ ਗਈ।
ਰਿੜੋ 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 ਰਿੜਨ ਦੀ ਕੋਸ਼ਿਸ਼ ਕਰਦੀ।
ਬਸ ਥੋੜਾ ਜਿਹਾ ਇਹਨੂੰ ਸਹਾਰਾ ਦੇਣਾ ਪੈਂਦਾ, ਬੈੱਡ ਤੋਂ ਉਤਰ ਜਾਂਦੀ ਆ।
ਹਾਂ,
ਉਤਰੀ ਤਾਂ ਇੱਕ ਦਿਨ ਹੀ ਆ।
ਬੈੱਡ ਨੀਵਾਂ ਹੈ ਨਾ ਤਾਂ ਕਰਕੇ।
ਬੈੱਡ ਨੀਵਾਂ ਬਹੁਤਾ,
ਆ ਹੁਣ ਮੇਰੇ ਕੋਲ ਆਊਗੀ।
ਬੈੱਡ ਨੀਵਾਂ ਕਰਾਉਣਾ ਪਿਆ ਕਿਉਂਕਿ ਮੈਨੂੰ ਵੀ ਦਿੱਕਤ ਸੀਗੀ ਬੈੱਡ ਤੇ ਚੜ੍ਹ ਕੇ ਬੈਠਣ ਦੀ, ਤੇ ਰਮਨ ਨੂੰ ਤਾਂ ਤੁਹਾਨੂੰ ਪਤਾ ਹੀ ਹੈਗੀ ਹੈਗੀ ਸੀਗੀ, ਤਾਂ ਕਰਕੇ ਵੀ ਨੀਵਾਂ ਕਰਾਉਣਾ ਪਿਆ ਬੈੱਡ। ਤੇ ਜਪਨੂਰ ਨੂੰ ਸੌਖਾ ਆ ਗਿਆ, ਜਪਨੂਰ ਜਦੋਂ ਜੀ ਕਰੂਗਾ ਉਤਰ ਜਾ ਕਰਨਾ ਜਪਨੂਰ ਨੇ।
ਗਿਰੇਗੀ। ਆ ਮੈਂ ਬੋਦੀ ਕਰਾਂ ਤੇਰੀ ਪਹਿਲਾਂ, ਚੱਲ ਮੈਂ ਤੇਰੀ ਬੋਦੀ ਕਰਾਂ,
ਵਾਹਿਗੁਰੂ ਕਰ ਦੋ, ਵਾਹਿਗੁਰੂ, ਹਾਂ ਵਾਹਿਗੁਰੂ,
ਬੋਦੀ ਕਰਾਂ ਬੋਦੀ। ਰੁਕ ਜਾ ਰੁਕ ਜਾ, ਮੂੰਹ ਸਾਰੇ ਅੱਖ 'ਚ ਵਾਲ ਪੈਂਦੇ ਆ।
ਉਹਨੂੰ ਵਾਹਿਗੁਰੂ ਦਾ ਕਰ ਲੈਂਦੇ, ਹੁਣ ਕਰਾਉਣੀ ਨਹੀਂ।
ਵਾਹਿਗੁਰੂ ਕਰਦੀ ਏ। ਉਹ ਬਾਬਾ ਜੀ ਆ ਰਹੇ, ਬਾਬਾ ਜੀ ਪਤਾ
ਨੂਰ ਦੀ ਨੂਰਾ ਨੂਰਾ ਇਧਰ ਕਾਕੋ ਵਾਹਿਗੁਰੂ ਕਰ ਦੋ,
ਮੈਂ ਬਹਿ ਕੇ ਰੁਕ ਜਾ।
ਵਾਹਿਗੁਰੂ,
ਵਾਹਿਗੁਰੂ ਬੋਲੋ ਪਹਿਲੇ, ਵਾਹਿਗੁਰੂ
ਹਾਂ ਹਾਂ ਵਾਹਿਗੁਰੂ। ਹਾਂ ਜਾਣਾ ਮੇਰਾ ਬੱਚਾ ਹੁਣ ਆਪ ਕਹਿਣੋਂ ਹਟ ਗਿਆ, ਵਾਹਿਗੁਰੂ ਕਹਿਣ ਲੱਗ ਗਿਆ।
ਬਾਬੂ ਵਾਹਿਗੁਰੂ
ਹਾਂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ। ਇੱਕ ਤਾਂ ਹਿਲਦੀ ਅੱਡਾ ਨਾ। ਆਪੂ ਆਪੂ ਵਾਹਿਗੁਰੂ
ਆਪੂ ਵਾਹਿਗੁਰੂ ਕਹਿੰਦੀ ਆ। ਪਹਿਲਾਂ ਛੋਟੀ ਹੁੰਦੀ ਆਈ ਗੂ ਆਈ ਗੂ ਕਰਦੀ ਹੁੰਦੀ ਸੀ, ਹੁਣ ਕਰੂਗੀ ਆਪੂ ਆਪੂ।
ਆਪੂ
ਹਾਂ ਜਪਨੂਰ ਵਾਹਿਗੁਰੂ ਕਹਿ ਕੇ ਦਿਖਾਓ, ਵਾਹਿਗੁਰੂ
ਵਾਹਿਗੁਰੂ ਬੋਲ ਦੋ ਵਾਹਿਗੁਰੂ। ਫਿਰ ਚੀਜੀ ਦਾਂਗੀ, ਚੀਜੀ ਮੰਮਾ ਚੀਜੀ ਦੇਗੀ।
ਵਾਹਿਗੁਰੂ। ਨਹੀਂ ਕਰਾਉਣੀ ਉਹਨੇ, ਰਹਿਣ ਦੇ ਯਾਰ, ਹੁਣ ਪੈਣਾ ਤਾਂ ਹੈਗਾ ਗਾ, ਹੁਣ ਦੱਸ ਉਹਨੇ ਉੱਥੇ ਯਾਰ ਨਹੀਂ ਪੈਂਦੇ, ਮੂੰਹ 'ਚ ਏਡੇ ਕਿੱਥੇ ਪੈਂਦੇ ਹੈਗਾ।
ਨਹੀਂ ਉਹ ਮੂੰਹ 'ਚ ਪੈਂਦੇ, ਅੱਖਾਂ 'ਚ ਪੈਂਦੇ ਉਹਦੇ ਵਾਲ।
ਹਾਂ
ਮੂੰਹ 'ਚ ਨਹੀਂ, ਸੌਰੀ, ਅੱਖਾਂ 'ਚ ਪੈਂਦੇ ਨੇ ਉਹਦੇ ਵਾਲ।
ਮੇਰੇ ਪੁੱਤ ਨੂੰ ਤੰਗ ਨਾ ਕਰਿਆ ਕਰੋ। ਆਹੋ ਆ ਜਾਓ ਆ ਜਾਓ, ਫੁੱਟਬਾਲ ਦਿਓ ਉਹਨੂੰ।
ਕੀ ਲੈਣਾ ਨੇ ਤੁਹਾਡੇ ਕੋਲ ਆਣਾ।
ਕਿੱਥੇ ਜਾਣਾ? ਬਾਕਰ 'ਚ ਜਾਣਾ?
ਮੈਨੂੰ ਤਾਂ ਅੱਜ ਐਡੀ ਨੀਂਦ ਆ ਰਹੀ ਹੈ ਨਾ, ਪੰਜ ਵਜੇ ਦੀ ਸਵੇਰ ਦੀ ਉੱਠੀ ਹੋਈ ਹਾਂ, ਮੈਨੂੰ ਦੁਪਹਿਰੇ ਵੀ ਨਹੀਂ ਨੀਂਦ ਪਈ।
ਆਪਾਂ ਨੂੰ ਨੀਂਦ ਤੋਂ ਬਿਨਾਂ ਕੁਛ ਹੋਰ ਆਉਂਦਾ?
ਮੈਂ ਸਾਰਾ ਕੰਮ ਕਰਦੀ ਹਾਂ।
ਇਹ ਤਾਂ ਹੈ, ਥੱਕ ਮੈਂ ਜਾਣਾ।
ਲੈ ਜਦੋਂ ਥੱਕ ਕਈ ਵਾਰੀ ਜ਼ਿਆਦਾ ਥੱਕ ਜਾ ਤਾਂ ਸਬਜ਼ੀ ਬਣਾਉਂਦੇ ਨੇ, ਉਵੇਂ ਨਹੀਂ, ਵਰਨਾ ਮੈਂ ਹੀ ਬਣਾਉਂਦੀ ਹਾਂ।
ਅੱਛਾ ਅੱਛਾ,
ਯ ਯੈਸ। ਹੁਣ ਦੱਸਿਓ ਜਰਾ ਕਿੰਨੇ ਦਿਨਾਂ ਤੋਂ
ਕਿਵੇਂ? ਕੱਲ
ਜ਼ਿਆਦਾ ਹੁਣ ਦੇਖਿਆ ਕਦੀ ਭਾਜੀ ਤੁਹਾਡੇ ਨੂੰ ਰਸੋਈ ਚ ਹੋਏ?
ਦੇਖੋ, ਕੱਲ ਮੈਂ ਤੜਕਾ ਗ੍ਰਾਈਂਡ ਕੀਤਾ, ਜ਼ੋਰ ਪਤਾ ਕਿੰਨਾ ਲੱਗਦਾ ਰੱਸੀ ਨਾਲ ਖਿੱਚਣ ਨਾਲ।
ਨੋ। ਹਾਂ ਲੈ ਇਹ ਉਹੀ ਕੀਤਾ ਸੀ ਬਸ, ਉਹੀ ਕੀਤਾ ਸੀ ਬਸ ਸਾਰਾ ਕੁਛ।
ਤੇ
ਵੈਸੇ ਵੀ ਮੈਂ ਮੈਂ ਨਹੀਂ ਕਰਨੀ ਚਾਹੀਦੀ, ਹੋ ਗਿਆ ਘਰ ਦਾ ਹੀ ਕੰਮ ਕੀਤਾ ਮੰਮਾ।
ਹਾਂ ਪੇਠਾ ਕਿਹਨੇ ਬਣਾਇਆ ਸੀ?
ਤੇ ਉਹ ਉਹ ਮੈਂ ਕਿਹਾ ਸੀ ਨਾ ਬਣਾਉਣ ਨੂੰ, ਤੁਸੀਂ ਕਹਿੰਦੇ ਨਹੀਂ ਮੈਂ ਹੀ ਬਣਾਉਂਗਾ।
ਹਾਂ ਚਲੋ ਆਪਾਂ ਦੋਨਾਂ ਨੇ ਰਲ ਮਿਲ ਕੇ ਬਣਾਇਆ ਸੀ ਸਾਰਾ ਕੁਝ। ਬਸ ਬਸ।
ਕੀ ਲੈਣਾ ਬਤੂ? ਦੁੱਧੂ ਲੈਣਾ ਆ? ਮੈਂ ਦੁੱਧੂ ਲੈ ਕੇ ਆਵਾਂ, ਦੁੱਧੂ ਲੈ ਕੇ ਆਵਾਂ,
ਨਹੀਂ ਆਇਆ ਨਾ ਹੁਣ ਕੈਮਰੇ ਦਾ ਕਰਕੇ ਨਹੀਂ ਮੇਰੇ ਨਾਲ ਲੜ ਪੈਣਾ ਨਹੀਂ ਮੈਨੂੰ ਪਤਾ।
ਦੁੱਧੂ ਲੈ ਕੇ ਆਵਾਂ ਦੁੱਧੂ।
ਤੇ ਚਲੋ ਠੀਕ ਹੈ ਜੀ, ਕੱਲ ਨੂੰ ਆਪਾਂ ਮੇਲੇ ਦਾ ਜੋ ਪ੍ਰੋਗਰਾਮ ਚੱਲ ਰਿਹਾ ਹੈਗਾ ਹਨਾ, ਉਹ ਤੁਹਾਨੂੰ ਦਿਖਾਵਾਂਗੇ ਕੀ ਝੂਲੇ ਝਾਲੇ ਲੱਗੀ ਜਾਂਦੇ, ਚੰਡੋਲਾਂ ਲੱਗੀ ਜਾਂਦੀਆਂ।
ਹਾਂ, ਸਟਾਰਟਿੰਗ ਝੂਲੇ ਲੱਗਣੇ ਸ਼ੁਰੂ ਹੋ ਗਏ। ਦੁੱਧੂ ਲਿਆ ਰਹੀ ਆ।
ਤੇ ਕੱਲ ਨੂੰ ਤੁਹਾਨੂੰ ਮੈਂ ਦਿਖਾਊਂਗਾ ਤੇ ਅਸੀਂ ਜਾਵਾਂਗੇ ਗੇੜਾ ਕੱਢਣ ਜਪਨੂਰ ਨੂੰ ਲੈ ਕੇ। ਤੇ ਕੱਲ ਨੂੰ ਫਿਰ ਮਿਲਦੇ ਆ ਮੇਲੇ ਤੇ। ਠੀਕ ਹੈ ਜੀ, ਸਤਿ ਸ੍ਰੀ ਅਕਾਲ।